Viasakhi ਮੌਕੇ ਤੇ ਹਲਕਾ ajnala ਦੇ ਪਿੰਡ ਕੋਟਲੀ ਅੰਬ ਵਿਖੇ ਕਿਸਾਨਾਂ ਵੱਲੋਂ ਪੁਰਾਤਨ ਤਰੀਕੇ ਦੇ ਨਾਲ ਕਣਕ ਦੀ ਵਾਢੀ ਦੀ ਸ਼ੁਰੂਆਤ ਕੀਤੀ ਗਈ। ਕਿਸਾਨਾਂ ਨੇ guru ਮਰਿਆਦਾ ਅਨੁਸਾਰ ਕੜਾਹ ਪ੍ਰਸਾਦ ਦੀ ਦੇਗ ਬਣਾ ਕੇ ਅਰਦਾਸ ਕੀਤੀ, ਫਿਰ ਕੀਤੀ ਕਣਕ ਦੀ ਕਟਾਈ ਸ਼ੁਰੂ। ਕਿਸਾਨਾਂ ਨੇ ਕਿਸਾਨ ਭਰਾਵਾਂ ਨੂੰ ਵੀ ਅਪੀਲ ਕੀਤੀ ਕਿ ਪੁਰਾਤਨ ਤਰੀਕੇ ਦੇ ਨਾਲ ਰਲ ਮਿਲ ਕੇ ਕਣਕ ਦੀ ਕਟਾਈ ਕੀਤੀ ਜਾਵੇ।
ਮੁੱਕ ਗਈ ਕਣਕਾਂ ਦੀ ਰਾਖੀ, ਜੱਟਾ ਆਈ ਵਿਸਾਖੀ, ਜੱਟਾ ਆਈ ਵਿਸਾਖੀ। ਇਸ ਵਿਸਾਖੀ ਦੇ ਤਿਉਹਾਰ ਦਾ ਕਿਸਾਨਾਂ ਨੂੰ ਕਿਤੇ ਵੱਡੇ ਪੱਧਰ ਤੇ ਇੰਤਜ਼ਾਰ ਹੁੰਦਾ ਹੈ ਕਿ ਵਿਸਾਖੀ ਦਾ ਤਿਉਹਾਰ ਆਊਗਾ ਤੇ ਜਿਹੜੀ ਸੋਨੇ ਵਰਗੀ ਪਹਿਲਾਂ ਖੇਤਾਂ 'ਚ ਖਿਲਰੀ ਹੋਈ ਫਸਲ ਆ, ਉਸ ਨੂੰ ਫਸਲ ਨੂੰ ਕੱਟਿਆ ਜਾਊਗਾ, ਜੋ ਕਿ ਕਿਸ ਤਰੀਕੇ ਨਾਲ ਕਿਸਾਨਾਂ ਵੱਲੋਂ ਸੋਨੇ ਵਰਗੀ ਫਸਲ ਪਹਿਲਾਂ ਬੀਜੀ ਜਾਂਦੀ ਆ, ਫਿਰ ਉਹਨੂੰ ਪੁੱਤਾਂ ਵਾਂਗੂ ਪਾਲਿਆ ਜਾਂਦਾ ਤੇ ਫਿਰ ਹੁਣ ਛੇ ਮਹੀਨਿਆਂ ਬਾਅਦ ਫਸਲ ਜਿਹੜੀ ਤਿਆਰ ਹੋ ਜਾਂਦੀ ਹੈ ਤੇ ਵਿਸਾਖੀ ਵਾਲੇ ਦਿਨ ਖਾਸ ਜਿਹੜਾ ਕਿਸਾਨਾਂ ਨੂੰ ਇਸ ਚੀਜ਼ ਦਾ ਇੰਤਜ਼ਾਰ ਹੁੰਦਾ ਕਿ ਅੱਜ ਉਹ ਦਿਨ ਆ ਗਿਆ। ਤੇ ਉਸੇ ਤਰੀਕੇ ਨਾਲ ਅਸੀਂ ਇਸ ਵੇਲੇ ਹਲਕਾ ajnala ਦੇ ਪਿੰਡ ਕੋਟਲੀ ਅੰਬ ਵਿੱਚ ਮੌਜੂਦ ਹਾਂ, ਜਿੱਥੇ ਕਿ ਬੜੀ guru ਮਰਿਆਦਾ ਨਾਲ ਜਿੱਥੇ ਪਹਿਲਾਂ ਸ਼ੁਰੂਆਤ ਕੀਤੀ ਗਈ, ਅਰਦਾਸ ਬੇਨਤੀ ਕੀਤੀ ਗਈ ਆ, ਉਸ ਤੋਂ ਬਾਅਦ ਚ ਜਿਹੜੀ ਅੱਜ ਉਹ ਕਣਕ ਦੀ ਕਟਾਈ ਦੀ ਜਿਹੜੀ ਸ਼ੁਰੂਆਤ ਆ ਕੀਤੀ ਜਾ ਰਹੀ। ਤੁਸੀਂ ਵੇਖ ਰਹੇ ਹੋ ਕਿ ਕਿਸਾਨਾਂ 'ਚ ਕਾਫੀ ਉਤਸ਼ਾਹ ਆ, ਜਿੱਥੇ ਕਿ ਇਲੈਕਟ੍ਰੋਨਿਕ ਯੁੱਗ ਆ, ਮਸ਼ੀਨਰੀ ਦਾ ਯੁੱਗ ਆ, ਭਾਵੇਂ ਕਿ ਮਸ਼ੀਨਰੀ ਦੇ ਯੁੱਗ ਵਿੱਚ ਕਿਤੇ ਨਾ ਕਿਤੇ ਲੋਕ ਜਿਹੜੇ ਨੇ ਉਹ ਮਸ਼ੀਨਰੀ ਨਾਲ ਜ਼ਿਆਦਾ ਕਟਿੰਗ ਕਰਦੇ ਨੇ, ਪਰ ਇੱਕ ਇਹ ਭਰਾਵਾਂ ਵੱਲੋਂ ਇੱਕ ਕੋਸ਼ਿਸ਼ ਕੀਤੀ ਗਈ ਆ ਕਿ ਜਿਹੜੀ ਪੁਰਾਣੀ ਸੱਭਿਅਤਾ ਨੂੰ ਯਾਦ ਕੀਤਾ ਜਾਵੇ ਤੇ ਸੱਭਿਅਤਾ ਨੂੰ ਯਾਦ ਰੱਖ ਕੇ ਜਿਹੜੀ ਕਟਾਈ ਸ਼ੁਰੂ ਕੀਤੀ ਗਈ ਹੈ। ਸਾਡੇ ਨਾਲ ਕੋਈ ਵੀਰ ਜੀ ਮੌਜੂਦ ਨੇ। ਹਾਂਜੀ ਭਾਜੀ, ਅੱਜ ਜਿਹੜੀ ਕਟਾਈ ਸ਼ੁਰੂ ਕੀਤੀ ਗਈ ਹੈ, ਜਿਸ ਤਰੀਕੇ ਨਾਲ ਵਿਸਾਖੀ ਦਾ ਤਿਉਹਾਰ ਹੈ, ਅੱਜ ਵਿਸਾਖੀ ਵਾਲੇ ਦਿਨ ਤੁਹਾਡੇ ਵੱਲੋਂ ਸਾਰੇ ਮਿੱਤਰਾਂ ਨੇ, ਕਿਸਾਨਾਂ ਰਲ ਕੇ ਜਿਹੜੀ ਅੱਜ ਸ਼ੁਰੂਆਤ ਕੀਤੀ ਆ।
ਸਭ ਤੋਂ ਪਹਿਲਾਂ ਭਾਈ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਸਰਾ ਭਾਜੀ, ਇਹ ਬਹੁਤ ਵਧਾਈ ਵਾਲੀ ਗੱਲ ਆ ਵੀ ਸਾਡੀ ਛੇ ਮਹੀਨਿਆਂ ਦੀ ਇਹ ਖੇਤੀ ਆ, ਛੇ ਮਹੀਨੇ ਨੂੰ ਸ- ਸਾਂਭਦੇ ਰਹੇ, ਪਾਲਦੇ ਰਹੇ ਹਨਾ, ਤੇ ਹੁਣ ਸਾਡੀ ਵਾਢੀ ਦਾ ਟਾਈਮ ਆਇਆ ਤੇ ਅਸੀਂ ਉਹਨੂੰ ਵੱਢਣ ਦੀ ਤਿਆਰੀ ਕੀਤੀ। ਅੱਜ ਕੱਲ੍ਹ ਤੇ ਮਸ਼ੀਨੀ ਯੁੱਗ ਆ ਭਾਜੀ, ਪਰ ਅਸੀਂ ਪੁਰਾਤਨ ਤਰੀਕੇ ਦੇ ਨਾਲ ਇਹਨੂੰ ਕੱਟਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਹਿਲਾਂ ਵੀ ਆਪ ਹੱਥ ਲਾਇਆ ਵਾ, ਅਰਦਾਸ ਬੇਨਤੀ ਮਹਾਰਾਜ ਕੋਲ ਕੀਤੀ ਆ। ਤੇ ਵੇਖੋ ਜਿਸ ਤਰ੍ਹਾਂ ਜਿਸ ਤਰ੍ਹਾਂ ਲਾ ਲਓ ਆਹ ਬਿਜਲੀ ਦਾ ਸ਼ਾਰਟ ਸਰਕਟ ਹੈ, ਮਹਾਰਾਜ ਕਿਰਪਾ ਕਰਨ ਵੀ ਸੁੱਖ ਸੁਖਾਨਾ ਸਾਰੇ ਕਿਸਾਨਾਂ ਦੀ ਜਿਹੜੀ ਖੇਤੀ ਆ ਇਹ ਕੱਟੀ ਜਾਵੇ ਜੀ।
ਠੀਕ ਹੈ, ਠੀਕ ਹੈ। ਹਾਂਜੀ ਖਾਲਸਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਜੀ, ਅੱਜ ਬੜੀ ਵੇਖਣ ਕਿ ਬੜੀ ਗੁਰੂ ਜੀ ਦੀ ਅਰਦਾਸ ਬੇਨਤੀ ਕੀਤੀ ਗਈ ਆ, ਫਿਰ ਅੱਜ ਜਿਹੜੀ ਕਟਾਈ ਸ਼ੁਰੂ ਕੀਤੀ ਗਈ ਆ।
ਇਹ ਅਕਾਲ ਪੁਰਖ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਆ, ਜਿਹੜੀਆਂ ਛੇ ਮਹੀਨਿਆਂ ਤੋਂ ਪੁੱਤਾਂ ਵਾਂਗੂ ਜ਼ਮੀ- ਅ, ਫਸਲ ਨੂੰ ਪਾਲ ਰਹੇ ਸੀ, ਉਹ ਫਸਲ ਨੂੰ ਹੁਣ ਕਟਾਈ ਕਰਨ ਦਾ ਇਹ ਜਿਹੜਾ ਸਮਾਂ ਆ ਗਿਆ। ਇਸੇ ਕਰਕੇ ਹੁਣ ਮਾਲਕ ਦੇ ਚਰਨਾਂ 'ਚ ਬੇਨਤੀ ਆ ਕਿ ਇਹ ਜੇ ਆ ਜਿਹੜਾ ਐਨਵਾਇਰਮੈਂਟ ਮੌਸਮ ਖਰਾਬ ਹੋ ਰਿਹਾ ਵਾ, ਜਿਹੜਾ ਬੱਦਲ ਮੌਸਮ ਦਾ ਬਣ ਰਿਹਾ, ਸੱਚੇ ਪਾਤਸ਼ਾਹ ਕਿਰਪਾ ਕਰਨ, ਸੁੱਖ ਸੁੱਖਾਂ ਦੇ ਨਾਲ ਇਹ ਜ਼ਿਮੀਂਦਾਰਾਂ ਨੂੰ ਜਿਹੜੀ ਆ ਕਣਕ ਸਾਂਭਣ ਦਾ ਕਿਰਪਾ ਕਰਨ, ਬਖਸ਼ਿਸ਼ ਕਰਨ, ਸਮਾਂ ਦੇਣ ਜੀ।
ਠੀਕ ਹੈ ਜੀ, ਤੁਸੀਂ ਵੇਖ ਰਹੇ ਹੋ ਕਿ ਜਿੱਥੇ ਵੀਰਾਂ ਵੱਲੋਂ ਕਟਾਈ ਕੀਤੀ ਜਾ ਰਹੀ ਹੈ, ਤੁਸੀਂ ਵੇਖ ਰਹੇ ਸਾਡੇ ਵੀਰ ਸਹਿਯੋਗੀ ਤੁਹਾਨੂੰ ਵਿਖਾ ਰਹੇ ਨੇ ਕਿ ਵੀਰਾਂ ਵੱਲੋਂ ਬੜੇ ਸਾਂਝੇ ਤੌਰ ਤੇ ਜਿਸ ਤਰੀਕੇ ਨਾਲ ਇੱਕ ਇੱਕ ਮੰਗ ਕਹਿ ਦਿੰਦੇ ਆ ਕਿ ਪੁਰਾਣੇ ਸਮੇਂ 'ਚ ਮੰਗ ਚੱਲਦੀ ਸੀ, ਮੰਗ ਪਾ ਕੇ ਜਿਹੜੀ ਕਟਿੰਗ ਦੀ ਕਟਾਈ ਕੀਤੀ ਜਾ ਰਹੀ ਹੈ। ਸਾਡੇ ਨਾਲ ਵੀਰ ਜੀ ਹੋਰ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ, ਅੱਜ ਕਟਾਈ ਕੀਤੀ ਜਾ ਰਹੀ ਹੈ, ਬੜੀ ਅੱਜ ਪਿਆਰ ਮੁਹੱਬਤ ਨਾਲ ਜਿਹੜੀ ਵਿਸਾਖੀ ਵਾਲੇ ਦਿਨ ਸ਼ੁਰੂਆਤ ਕੀਤੀ ਗਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਚਾਵਾਂ ਦੇ ਨਾਲ ਜੋ ਛੇ ਮਹੀਨਿਆਂ ਤੋਂ ਇਹਦੀ ਸਾਂਭ ਸੰਭਾਲ ਕੀਤੀ ਸੀ ਤੇ ਖੁਸ਼ੀਆਂ ਦੇ ਨਾਲ ਹੀ ਨਗਰ ਸਹਿਯੋਗ ਦੇ ਨਾਲ ਅੱਜ ਕਟਿੰਗ ਸ਼ੁਰੂ ਕੀਤੀ ਆ ਤੇ ਸਾਡੇ ਵੱਡ ਵਡੇਰੇ ਵੀ ਇਦਾਂ ਕਰਦੇ ਸੀ ਤੇ ਮੁੰਡਿਆਂ ਦੇ ਵੀ ਆ ਖੱਤਾ ਅੱਜ ਵੱਢਣਾ, ਤੇ ਅੱਜ ਅਸੀਂ ਆਖਿਆ ਚਲੋ ਵੱਢ ਦਿੰਦੇ।
ਠੀਕ ਹੈ, ਠੀਕ ਹੈ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਵੇਖਣ ਨੇ ਤੁਹਾਡੇ ਖੇਤ ਨੇ, ਖੇਤਾਂ ਬੜੀ ਖੁਸ਼ੀ ਨਾਲ ਜਿਹੜੀ ਵਡ- ਅਹ ਜਿਹੜੀ ਕਟਾਈ ਦਾ ਕੰਮ ਸ਼ੁਰੂ ਕੀਤਾ ਗਿਆ।
ਬਹੁਤ ਮਿਹਰਬਾਨੀ ਨਾਲ ਵੀਰਾਂ, ਮੈਂ ਮੰਗ ਪਾਈ, ਮੈਂ ਕਿਹਾ ਵੀ ਅੱਜ ਪੁਰਾਣੇ ਰਿਵਾਜ ਦੇ ਨਾਲ ਅਸੀਂ ਵਿਸਾਖੀ ਮਨਾਉਣੀ ਆ, ਤੇ ਮੈਂ ਵੀਰਾਂ ਨੂੰ ਸਾਰਿਆਂ ਨੂੰ ਕਿਹਾ ਵੀ ਇਕੱਠੇ ਹੋ ਕੇ ਤੇ ਅੱਜ ਵਾਢੀ ਦੀ ਸ਼ੁਰੂਆਤ ਕਰਾਂਗੇ।
ਕਿੰਨਾ ਕੁ ਚਾਅ ਆ ਅੱਜ ਵਿਸਾਖੀ ਵਾਲੇ ਦਿਨ? ਕਿਉਂਕਿ ਕਹਿੰਦੇ ਨਾ ਤੂੜੀ ਤੰਦ ਸਾਂਭ ਹਾੜੀ ਵੇਚ ਵੱਟ ਕੇ, ਲੰਬੜਾਂ ਤੇ ਸ਼ਾਹਾਂ ਦਾ ਹਿਸਾਬ ਕੱਟ ਕੇ, ਕੱਛੇ ਮਾਰੀ ਵੰਜਲੀ ਆਨੰਦ ਛਾ ਗਿਆ, ਮਾਰਦਾ ਦਮਾਮਾ ਚੱਲ ਮੇ- ਮੇਲ- ਮੇਲੇ ਆ ਗਿਆ। ਹੁਣ ਲੱਗਦਾ ਕਿ ਮੇਲੇ ਜਾਣ ਦਾ ਟਾਈਮ ਆ ਗਿਆ ਵਿਸਾਖੀ ਵੱਢ ਕਰਕੇ?
ਆ ਗਿਆ, ਮੇਲੇ ਜਾਣ ਦਾ ਟਾਈਮ ਆ ਗਿਆ, ਬਸ ਹੁਣ ਵਾਢੀ ਵੱਢ ਕੇ ਫਿਰ ਮੇਲੇ ਨੂੰ ਤਿਆਰੀ ਆ।
ਅੱਛਾ ਜੀ, ਠੀਕ ਹੈ।
ਹਾਂਜੀ ਵਾਹਿਗੁਰੂ।
ਲਗਾਤਾਰ ਤੁਸੀਂ ਤਸਵੀਰਾਂ 'ਚ ਵੇਖ ਰਹੇ ਹੋ ਕਿ ਕਿਤੇ ਚਾਅ ਤੇ ਉਤਸ਼ਾਹ ਨਾਲ ਜਿਹੜੀ ਵਾਢੀ ਕੀਤੀ ਜਾ ਰਹੀ ਹੈ, ਕਿਤੇ ਨਾ ਕਿਤੇ ਉਸ ਪਿਆਰ ਦਾ ਸਬੂਤ ਦਿੱਤਾ ਜਾ ਰਿਹਾ। ਅੱਜ ਵਿਸਾਖੀ ਵਾਲੇ ਦਿਨ ਨੂੰ ਜਿਹੜਾ ਕਣਕ ਦੀ ਕਟਾਈ ਕਰਕੇ, ਆਪਣੇ ਹੱਥੀਂ ਕਣਕ ਦੀ ਕਟਾਈ ਕਰਕੇ ਜਿਹੜਾ ਇਸ ਤਿਉਹਾਰ ਨੂੰ ਮਨਾਇਆ ਜਾ ਰਿਹਾ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ India News Punjab ਦੇ ਨਾਲ ajnala ਤੋਂ।